ਕਰੀਬ 11 ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਪਾਜਪਾ ਗਠਬੰਧਨ ਦੀ ਸਰਕਾਰ ਵੱਲੋਂ ਸੂਬੇ ਵਿੱਚ ਮੈਰਿਟੋਰੀਅਸ ਸਕੂਲ ਬਣਵਾਏ ਗਏ ਸਨ ਜਿਨ੍ਹਾਂ ਵਿੱਚ ਹਾਇਰ ਸੈਕੰਡਰੀ 11ਵੀਂ ਅਤੇ 12ਵੀਂ ਦੇ ਹੁਨਾਰ ਵਿਦਿਆਰਥੀਆਂ ਨੂੰ ਟੈਸਟ ਦੇ ਆਧਾਰ 'ਤੇ ਦਾਖਲਾ ਦੇਣਾ ਸ਼ੁਰੂ ਕੀਤਾ ਗਿਆ ਸੀ ਅਤੇ ਇਹ سلسلہ ਅੱਜ ਵੀ ਜਾਰੀ ਹੈ ਇੱਥੋਂ ਦੇ ਵਿਦਿਆਰਥੀ ਵੱਖ-ਵੱਖ ਕਲਾਸਾਂ ਦੀ ਮੈਰਿਟ ਵਿੱਚ ਲਗਾਤਾਰ ਆਪਣੀਆਂ ਥਾਵਾਂ ਬਣਾਉਣ ਦੇ ਨਾਲ ਨਾਲ ਚੰਗੇ ਅਹੁਦਿਆਂ ਤੱਕ ਵੀ ਪਹੁੰਚੇ ਹਨ ਪਰ ਜੇਕਰ ਗੱਲ ਗੁਰਦਾਸਪੁਰ ਦੇ ਮੈਰਿਟੋਰੀਅਸ ਸਕੂਲ ਦੀ ਕਰੀਏ ਤਾਂ ਇਸ ਸਕੂਲ ਦੀ ਬਿਲਡਿੰਗ 11 ਸਾਲ ਬਾਅਦ ਵੀ ਅਧੂਰੀ ਹੈ ਹਾਲਤ ਇਹ ਹੈ ਕਿ ਇਮਾਰਤ ਦੀ ਲੜਕੀਆਂ ਦੇ ਹੌਸਟਲ ਵਾਲੀ ਸਾਈਡ ਦੀ ਚਾਰ ਦਿਵਾਰੀ ਦੀ ਉਸਾਰੀ ਤੱਕ ਨਹੀਂ ਹੋ ਸਕੀ ਹੈ ਇਸ ਤੋਂ ਇਲਾਵਾ ਸਕੂਲ ਦੀ ਇੱਕ ਸੜਕ ਅਤੇ ਹੋਸਟਲ ਦੀ ਇਮਾਰਤ ਵੀ ਅਧੂਰੀ ਛੱਡ ਦਿੱਤੀ ਗਈ ਹੈ ਦੂਜੇ ਪਾਸੇ ਇਹਨਾਂ ਅਧੂਰੇ ਪਏ ਕੰਮਾਂ ਕਾਰਨ ਨੁਕਸਾਨ ਵਿਦਿਆਰਥੀਆਂ ਦਾ ਹੀ ਹੋ ਰਿਹਾ ਹੈ ਮੇਰਾ ਨਾਰਜੀ ਮਹਾਜਨ ਇਹ ਜਿਹੜਾ ਆ ਪੰਜਾਬ ਚ ਟੋਟਲ ਗਾਸ ਸਕੂਲ ਆ ਮੈਰਿਟੋਰੀਅਸ ਔਰ ਪੂਰੇ ਪੰਜਾਬ ਲੈਵਲ ਤੇ ਜਿਹੜਾ ਐ ਸਾ ਟੈਸਟ ਹੁੰਦਾ ਜਿਹੜੇ ਗਵਰਨਮੈਂਟ ਸਕੂਲਾਂ ਚ ਪੜਦੇ ਬੱਚੇ ਉਹਨਾਂ ਦਾ ਜਿਹੜਾ ਜਨਰਲ ਵਰਗ ਵਰਗਾ ਓਦੇ 70% ਨੰਬਰ ਔਰ ਜਿਹੜਾ ਐਸਸੀ ਕੈਟਾਗਰੀ ਆ ਓਦੇ 65% ਨੰਬਰ ਜੇ ਇਸ ਤੋਂ ਉੱਪਰ ਨੰਬਰ ਆਣ ਤਾਂ ਉਹੀ ਵਿਦਿਆਰਥੀ ਜਿਹੜਾ ਟੈਸਟ ਦੇਣ ਲਈ ਐਲੀਜੀਬਲ ਹੁੰਦੇ ਨੇ ਪੂਰੇ ਪੰਜਾਬ ਚ ਟੈਸਟ ਹੁੰਦਾ ਉਸ ਤੋਂ ਬਾਅਦ ਜਿਹੜੀ ਐ ਸਟੇਟ ਮੈਰਿਟ ਬਣਦੀ ਆ ਬੱਚਿਆਂ ਨੂੰ ਆਨਲਾਈਨ ਕਾਉਂਸਲਿੰਗ ਹੁੰਦੀ ਆ ਉਹ ਕਾਉਂਸਲਿੰਗ ਦੇ ਬਿਹਾਵ ਤੇ ਜਿਹੜਾ ਸਟੇਸ਼ਨ ਉਹ ਬੱਚੇ ਚੋਇਸ ਕਰਦੇ ਆ ਉਹ ਸਟੇਸ਼ਨ ਉਹਨਾਂ ਨੂੰ ਮਿਲ ਜਾਂਦਾ ਹੈ ਕਰੀਬ 12 ਸਾਲ ਪਹਿਲੇ ਅਕਾਲੀ ਦਲ ਦੀ ਸਰਕਾਰ ਸੀ ਜਿੱਦੋਂ ਬੀਜੇਪੀ ਗਵਰਨਮੈਂਟ ਸੀ ਉਦੋਂ ਸ਼ੁਰੂ ਕੀਤੇ ਗਏ ਸੀ ਆ ਸਕੂਲ ਪੰਜਾਬ ਦੇ ਸਾਰੇ ਸਕੂਲ ਬਣ ਚੁੱਕੇ ਆ ਲੇਕਿਨ ਗੁਰਦਾਸਪੁਰ ਦਾ ਸਕੂਲ ਅਧੂਰਾ ਵਾ ਕੀ ਕੀ ਕੰਮ ਹੋਣ ਵਾਲੇ ਇੱਥੇ ਇੱਥੇ ਜਿਹੜਾ ਆ ਸਭ ਤੋਂ ਪਹਿਲਾਂ ਜਿਹੜਾ ਸਾਡਾ ਹੋਸਟਲ ਆ ਉਹਦਾ ਇੱਕ ਹੋਸਟਲ ਕੰਪਲੀਟ ਹੋਇਆ ਦਾ ਦੂਸਰਾ ਹੋਸਟਲ ਜਿਹੜਾ ਉਹਦੇ 45 ਕਮਰੇ ਪਲੱਸ ਲੈਟਰਨ ਬਾਥਰੂਮ ਜਿਹੜੇ ਉਹਦੇ ਕਾਫੀ ਜ਼ਿਆਦਾ ਜਿਹੜੇ ਉਹ ਧੂਰ ਹੈਗੇ ਆ ਇਸ ਤੋਂ ਇਲਾਵਾ ਚਾਰਦਵਾਰੀ ਜਿਹੜੀ ਆ ਉਹ ਅਧੂਰੀ ਹੈਗੀ ਆ ਇਸ ਤੋਂ ਇਲਾਵਾ ਜਿੱਥੇ ਪ੍ਰੇਰ ਰਹੀ ਕਰਾਨੇ ਆ ਉਹਦਾ ਸਾਹਮਣਾ ਹਿੱਸਾ ਕੱਚਾ ਆ ਇਸ ਤੋਂ ਇਲਾਵਾ ਜਿਹੜੀ ਗਰਾਊਂਡ ਆ ਉੱਤੇ ਮਿੱਟੀ ਪਾ ਕੇ ਸਮਤਲ ਹੋ ਕੇ ਉੱਥੇ ਕੋਈ ਨਾ ਕੋਈ ਜਿਹੜੀ ਆ ਬੱਚਿਆਂ ਲਈ ਖੇਡਣ ਲਈ ਜਿਵੇਂ ਬਾਸਕਵਾਲ ਗਰਾਊਂਡ ਜਾਂ ਵਾਲੀਵਾਲ ਗਰਾਊਂਡ ਜਾਂ ਇਸ ਤਰ੍ਹਾਂ ਦਾ ਕੋਈ ਜਿਹੜੀ ਆ ਚੀਜ਼ ਬਣਨੀ ਚਾਹੀਦੀ ਆ ਇਹ ਸਾਰੇ ਕੰਮ ਬਦੂਰੇ ਨੇ ਇੱਕ ਸੜਕ ਵੀ ਅਧੂਰੀ ਆ ਔਰ ਚਾਰ ਦੀਵਾਰੀ ਦੀ ਤੁਸੀਂ ਬਾਉਂਡਰੀ ਵਾਲ ਵੀ ਆਪਣੇ ਤੌਰ ਤੇ ਕਰਾਈ ਗਈ ਆ ਅਰਜੀ ਤੌਰ ਤੇ ਉਹ ਤਕਰੀਬਨ 300 ਫੁੱਟ ਦੇ ਲੱਗ ਜਾਗੇ ਜਿਹੜੀ ਆ ਉਹ ਗਰਲਸ ਹੌਸਲ ਸਾਈਡ ਜਿਹੜਾ ਜਿਹੜੀ ਇੱਕ ਸਾਈਡ ਜਿਹੜੀ ਪੁੱਡਾ ਨੂੰ ਲੱਗਦੀ ਆ ਉੱਥੇ ਕੋਈ ਵੀ ਕਿਸੇ ਕਿਸਮ ਦੀ ਵਿਚਾਰਦਵਾਰੀ ਨਹੀਂ ਸੀ ਜਿਸ ਕਰਕੇ ਬਾਹਰਲੇ ਲੋਕਾਂ ਦੇ ਅੰਦਰ ਆ ਦਾ ਖਤਰਾ ਸੀ ਇਸ ਸਰਕੇ ਮੈਂ ਪ੍ਰਿੰਸੀਪਲ ਦਾ ਚਾਰਜ ਸੰਭਾਲਦੇ ਹੀ ਸਭ ਤੋਂ ਪਹਿਲਾਂ ਜਿਹੜਿਆ ਉੱਥੇ ਜਿਹੜਾ ਟੀਨਾ ਦੀ ਜਿਹੜੀ ਆ ਉਹ ਆਰਜੀ ਜਿਹੜੀ ਆ ਦੀਵਾਰ ਕਰਾਈ ਤਾਂ ਕਿ ਬੱਚੇ ਜਿਹੜੇ ਆ ਪ੍ਰੋਟੈਕਟ ਹੋ ਸਕਣ ਸੇਫ ਰਹਿ ਸਕਣ ਸੜਕ ਕਿੰਨਾ ਤੇ ਹਿੱਸਾ ਜਿਹੜਾ ਬਣਾ ਨੋਲਾ ਰਹਿ ਗਿਆ ਸੜਕ ਤੇ ਕਿਰਪਾ ਜਿਹੜੀ ਆ 500 ਫੁੱਟ ਜਿਹੜੀ ਆ ਤਕਰੀਬਨ ਤਕਰੀਬਨ ਜਿਹੜੀ ਆ ਸੜਕ ਜਿਹੜੀ ਆ ਟਾਈਲ ਲੱਗਣ ਤੇ ਜਿਹੜਾ ਟਾਈਲ ਲੱਗਣ ਵਾਲੀ ਆ ਅਧੂਰੀ ਹੈਗੀ ਆ ऐसा ल 2016 ਤੋਂ ਸਾਰੇ ਕੰਮ ਅਧੂਰੇ ਪਏ ਹੈ ਕਿਹਾ ਜਾ ਰਿਹਾ ਕਿ ठेकेदार ਨੂੰ ਸਰਕਾਰ ਬਦਲ ਗਈ ਸੀ ਤੇ ਠੇਕੇਦਾਰ ਨੂੰ ਕਹਿ ਦਿੱਤਾ ਗਿਆ ਸੀ ਕਿ ਕੰਮ ਰੋਕ ਦੇ ਉਸ ਵੇਲੇ 5 ਕਰੋੜ ਦਾ ਕੰਮ ਦੱਸਿਆ ਜਾ ਰਿਹਾ ਕਿ ਰਹਿ ਗਿਆ ਸੀ ਤੇ ਐਸ ਵੇਲੇ ਕਿੰਨੇ ਦਾ ਐਸਟੀਮੇਟ ਹੋਏਗਾ ਐਸਟੀਮੇਟ ਜਿਹੜਾ ਪੀਡਬੀ ਬੀ ਐਂਡ ਆਰ ਦੇ ਜਿਹੜੇ ਐਕਸ਼ਨ ਨੇ ਲਗਾਇਆ ਸੀ ਉਹਦਾ ਮੈਨੂੰ ਐਗਜੈਕਟ ਅੰਦਾਜ਼ਾ ਨਹੀਂ ਹੈਗਾ ਕਿ ਉਹ ਕਿੰਨੇ ਦਾ ਲਾਇਆ ਸੀ ਸਾਡੇ ਗੱਲ ਹੋਈ ਉਹਨਾਂ ਨੇ 10 ਕਰੋੜ ਦੇ ਕਰੀਬ ਐਸਟੀਮੇਟ ਲਗਾ ਕੇ ਭੇਜਿਆ ਮਤਲਬ ਡਬਲ ਹੋ ਗਿਆ ਹਾਂ ਅਸੀਂ ਉਹਨਾਂ ਨੂੰ ਆਪਣੇ ਕੰਮ ਦੱਸੇ ਸੀ ਇਹ ਵੀ ਦੱਸਿਆ ਕਿ ਜਦੋਂ ਦਾ ਸਕੂਲ ਬਣਿਆ ਦਾ ਉਸ ਤੋਂ ਬਾਅਦ ਨਾ ਇੱਥੇ ਵਾਈਟ واਸ਼ਿੰਗ ਹੋਈ ਆ ਔਰ ਨਾ ਹੀ ਜਿਹੜਾ ਕੋਈ ਰਿਪੇਅਰ ਜਿਹੜੀ ਆ ਉਹ ਹੋਈ ਆ ਇਸ ਕਰਕੇ ਉਹ ਵੀ ਕੰਮ ਜਿਹੜੇ ਵਿੱਚ ਉਹਨਾਂ ਨੇ ਇਨਕਲੂਡ ਕੀਤੇ ਹੋਣਗੇ ਇਹਨਾਂ ਕੰਮਾਂ ਕਾਰਨ ਮੁਸ਼ਕਲਾਂ ਕਿਹੜੀਆਂ ਕਿਹੜੀਆਂ ਆ ਰਹੀਆਂ ਕਿਉਂਕਿ 45 ਕਮਰਿਆਂ ਦਾ ਹੋਸਟਲ ਖਾਲੀ ਪਿਆ ਹੈ ਦੂਜਾ ਸੜਕ ਅਧੂਰੀ ਹੈ ਸੜਕ ਨਹੀਂ ਬਣਦੀ ਉਹਦੇ ਕਰਕੇ ਮਿੱਟੀ ਵੀ ਉੜਦੀ ਹੋਏਗੀ ਤੇ ਤੀਜਾ ਬਾਉਂਡਰੀ ਵਾਲ ਕਰਕੇ ਅਣਪਛਾਤੇ ਲੋਕ ਵੀ ਅੰਦਰ ਆਂਦੇ ਹੋਣਗੇ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਜਿਹੜਾ ਗਰਲਸ ਹੌਸਟਲ ਆ ਉੱਥੇ ਜਿਹੜੇ ਅਸੀਂ ਤਕਰੀਬਨ ਇੱਕ ਕਮਰੇ 'ਚ 6 ਲੜਕੀਆਂ ਰੱਖ ਰਹੇ ਹਾਂ ਤੇ ਅਗਰ ਜੇ ਇਹ ਹੌਸਟਲ ਬਣ ਜਾਂਦਾ 45 ਕਮਰੇ ਸਾਨੂੰ ਹੋਰ ਬਣ ਜਾਂਦੇ ਫਿਰ ਨੰਬਰ ਆਫ ਸਟੂਡੈਂਟਸ ਪਰ ਕਮਰਾ ਜਿਹੜਾ ਉਹ ਹੀ ਜਿਹੜਾ ਉਹ ਘਟਾ ਸਕਦੇ ਹਾਂ ਇਸ ਤੋਂ ਇਲਾਵਾ ਜਦੋਂ ਬਰਸਾਤਾ ਹੁੰਦੀਆਂ ਨੇ ਤੇ ਗਰਲਜ਼ ਹੌਸਟਲ ਤੋਂ ਸਕੂਲ ਆਣ ਤੱਕ ਕਾਫੀ ਦਿੱਕਤ ਆਉਂਦੀ ਆ। ਅ ਔਰ ਚਿੱਕੜ ਹੋ ਜਾਂਦਾ ਸੜਕ ਜਿਹੜੀ ਕੱਚੀ ਹੁੰਨ ਕਰਕੇ ਇਸ ਤੋਂ ਇਲਾਵਾ ਜਿਹੜੀ ਆ ਪ੍ਰੇਅਰ ਜਦੋਂ ਹੁੰਦੀ ਆ ਜਦੋਂ ਟ੍ਰੇਲ ਵਗੈਰਾ ਪਈ ਹੁੰਦੀ ਆ ਉਹ ਬੱਚਿਆਂ ਦੇ ਬੂਟ ਖਰਾਬ ਹੁੰਦੇ ਆ ਬੂਟਾਂ ਦੇ ਨਾਲ-ਨਾਲ ਉਹ ਜਿਹੜਾ ਚਿੱਕੜ ਆ ਕਮਰਿਆਂ ਚ ਜਾਂਦਾ ਇਹ ਇਸ ਤੋਂ ਇਲਾਵਾ ਕੋਈ ਵੀ ਪਲੇਗਰਾਉਂਡ ਜਿਹੜੀ ਆ ਉਹ ਸਟੂਡੈਂਟਸ ਦੇ ਲਈ ਕੋਲ ਨਹੀਂ ਹੈਗੀ ਜਿਸ ਦੀ ਕਰਕੇ ਅਹੀ ਆਪਣੇ ਐਫਰਟ ਨਾਲ ਜਿਹੜਾ ਉਹ ਬੱਚਿਆਂ ਨੂੰ ਗੇਮਾਂ ਕਰਾਨੇ ਆ ਔਰ ਸਾਡਾ ਸਕੂਲ ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਏਗੀ ਕਿ ਸਾਡਾ ਸਕੂਲ ਜਿਹੜਾ ਓਵਰਆਲ ਚੈਂਪੀਅਨ ਆ ਜਿਹੜਾ ਜ਼ਿਲ੍ਹੇ ਦੀਆਂ ਸਕੂਲ ਗੇਮਜ਼ ਹੁੰਦੀਆਂ ਨੇ ਉਹਦਾ ਓਵਰਆਲ ਚੈਂਪੀਅਨ ਸਾਡਾ ਸਕੂਲ ਹੈਗਾ ਇਸ ਤੇ ਬਾਅਦ ਵੀ ਕਿੰਨੇ ਸਟੂਡੈਂਟ ਐ ਇਸ ਵੇਲੇ ਔਰ ਕਿਹੜੇ ਕਿਹੜੇ ਜਿਹੜੇ ਪਿਛਲੇ ਸਟੂਡੈਂਟ ਆ ਕਿਹੜੇ ਕਿਹੜੇ ਹੁਣ ਤੇ ਕੰਮ ਕਰਦੇ ਸਾਡੇ ਜਿਹੜਾ ਆ ਇਹ ਜਿਹੜਾ तकरीबन 550 ਬੱਚਾ ਜਿਹੜਾ ਉਹ ਇਸ ਵੇਲੇ ਜਿਹੜੇ ਆ ਉਹ ਸਕੂਲ ਜਿਹੜਾ ਪੜਿਆ ਇੱਥੇ ਤਿੰਨ ਸਟਰੀਮਸ ਆ ਮੈਡੀਕਲ ਨਾਨ ਮੈਡੀਕਲ ਔਰ ਕਮਰਸ ਔਰ ਸਰਕਾਰ ਵੱਲੋਂ ਬੱਚਿਆਂ ਨੂੰ NEET ਦੀ ਅਤੇ JEE Main ਦੀ ਆਨਲਾਈਨ ਕੋਚਿੰਗ ਵੀ ਦਿੱਤੀ ਜਾਂਦੀ ਹੈ ਇਸ ਤੋਂ ਇਲਾਵਾ CLAT ਅਤੇ CMA ਦੀ ਵੀ ਜਿਹੜੀ ਆ ਆਨਲਾਈਨ ਕੋਚਿੰਗ ਕੀਤੀ ਜਾਂਦੀ ਹੈ ਇੱਥੇ ਜਿਹੜਾ ਪਿਛਲੇ ਸਾਲ ਇੱਕ ਬੱਚਾ ਜਿਹੜਾ ਮੈਡੀਕਲ ਕਾਲਜ ਜਿਹੜਾ ਪਟਿਆਲੇ ਦਾਖਲ ਹੋਇਆ ਸੀ ਇਸ ਤੋਂ ਇਲਾਵਾ ਕਾਫੀ ਬੱਚੇ ਜਿਹੜੇ ਆ ਨਰਸਿੰਗ ਕਾਲਜ ਤੇ ਉਹ ਕਰਕੇ ਆਪਣੀਆਂ ਪੜਾਈਆਂ ਪੂਰੀਆਂ ਕਰਕੇ ਚੰਗੇ ਚੰਗੇ ਅਹੁਦਿਆਂ ਤੇ ਹੈਗੇ ਨੇ ਬਾਉਂਡਰੀ ਵਾਲ ਕਰਕੇ ਕੋਈ ਅਣਪਛਾਤੇ ਲੋਕ ਵੀ ਆ ਜਾਂਦੇ ਅਗੇ ਜਿੰਦ ਤੱਕ ਮੈਂ ਮਲਕੀ ਸਕੂਲ ਚ ਆਇਆ ਉਦੋਂ ਤੱਕ ਤੇ ਹਜੇ ਤੱਕ ਕੋਈ ਅਜਿਹਾ ਇਨਸੀਡੈਂਟ ਨਹੀਂ ਹੋਇਆ ਕਿਉਂਕਿ ਸਾਡੇ ਕੋਲ ਸੁਰੱਖਿਆ ਕਰਮਚਾਰੀ ਵੀ ਕਾਫੀ ਨੇ ਉਹ ਪੂਰਾ ਧਿਆਨ ਰੱਖਦੇ ਨੇ ਕਿ ਕੋਈ ਅਣਪਛਾਤਾ ਬੰਦਾ ਜਿਹੜਾ ਸਕੂਲ ਚ ਦਾਖਲ ਨਾ ਹੋ ਸਕੇ ਨਾਲ ਹੀ ਤੁਸੀਂ ਹਾਜੀ ਤੌਰ ਤੇ ਬਣਵਾ ਦਿੱਤੀਆਂ ਹਾਂ ਹਾਂ ਜੀ ਜਿਹੜਾ ਬਾਉਂਡਰੀ ਵਾਲ ਸਾਡੇ ਜਿਹੜੀ 3 ਤੋਂ 4 ਫੁੱਟ ਜਿਹੜਾ ਪੁੱਡਾ ਵਾਲੀ ਸਾਈਡ ਦੂਜੀ ਸਾਈਡ ਆ ਅ ਵਾਈ ਹੌਸਟਲ ਦੇ ਉੱਥੇ ਵੀ ਮੈਂ ਜਿਹੜੇ ਐਂਗਲ ਲਗਾ ਕੇ ਜਿਹੜਾ ਤਾਰਦਾਨ ਦਾ ਕੰਮ ਕਰਵਾ ਰਿਹਾ